ਜੀ, welcome to my YouTube channel Sukhpreet Academy. ਬੇਟਾ, PSTET result ਤੇ ਆਪਾਂ ਬਹੁਤ ਸਾਰੀਆਂ ਵੀਡੀਓਜ਼ ਆਲਰੇਡੀ ਦੇਖੋ ਪਾ ਚੁੱਕੇ ਹੋ ਤਾਂ ਹਨਾ, ਤੁਹਾਡੇ ਚੋਂ ਬਹੁਤ ਸਾਰੇ ਜਦੋਂ ਵੀ ਆਪਾਂ ਗ੍ਰੇਸ ਮਾਰਕਸ ਦੀ ਗੱਲ ਕਰਦੇ ਸੀ ਤਾਂ ਤੁਹਾਡੇ ਚੋਂ ਮੈਨੂੰ ਕਮੈਂਟ ਦੇਖੋ, ਮੈਂ ਇੱਕ ਮੈਂਸ਼ਨ ਵੀ ਕੀਤਾ, "Which question, please explain so that we check our specific question right or wrong," ਹੈ ਨਾ? ਤਾਂ ਵੀ ਕਿਹੜੇ ਕੁਐਸਚਨਸ ਤੇ ਗ੍ਰੇਸ ਮਿਲੂਗੀ? ਤਾਂ ਮੈਨੂੰ ਇਹ ਬਹੁਤ ਸਾਰੇ ਬੱਚਿਆਂ ਵੱਲੋਂ ਮੈਸੇਜੇਸ ਵੀ ਆ ਰਹੇ ਸੀਗੇ ਮੇਰੇ WhatsApp group 'ਚ, ਹਨਾ, ਵੀ ਮੈਮ ਪਲੀਜ਼ ਸਾਨੂੰ ਦੱਸ ਦਿਓ ਕਿ ਗ੍ਰੇਸ ਕਿਹੜੇ ਕੁਐਸਚਨਸ ਤੇ ਮਿਲੂਗੀ, ਹਨਾ? ਤਾਂ ਮੈਂ ਕੁਛ ਕੁ ਕੁਐਸਚਨਸ ਜਿਹੜੇ ਇੰਪੋਰਟੈਂਟ ਆ, ਜਿਨ੍ਹਾਂ ਤੇ ਬਣਦੀ, ਉਹ ਵੀ ਲੈ ਕੇ ਆਈ ਤੇ ਕੁਛ ਕੁਐਸਚਨ ਜਿਹੜੇ ਡਾਊਟਫੁਲ ਆ, ਜਿਨ੍ਹਾਂ ਤੇ ਬਾਕੀ ਜਿਹੜੇ ਆਪਾਂ ਕਹਿ ਸਕਦੇ ਹਾਂ ਅਕੈਡਮੀਜ਼ ਵੱਲੋਂ ਕਿਹਾ ਜਾ ਰਿਹਾ ਕਿ ਗ੍ਰੇਸ ਮਿਲੂਗੀ, ਬਟ ਮੈਨੂੰ ਨਹੀਂ ਲੱਗਦੀ, ਮੈਂ ਉਹ ਵੀ ਕੁਐਸਚਨਸ ਵਿੱਚ ਪਾ ਕੇ ਲੈ ਕੇ ਆਈ ਹਾਂ, ਹਨਾ? ਬਾਕੀ ਹੋ ਸਕਦਾ ਮੈਂ ਗਲਤ ਹੋਵਾਂ, ਮੇਰਾ ਓਪੀਨੀਅਨ ਗਲਤ ਹੋਵੇ। ਤੁਸੀਂ ਜ਼ਰੂਰ ਆਪਦੇ ਜਿਹੜੇ ਵਿਚਾਰ ਆ ਉਹ ਕਮੈਂਟ ਸੈਕਸ਼ਨ ਸ਼ੇਅਰ ਕਰਿਓ ਤੇ ਇਹ ਵੀ ਦੱਸਿਓ ਕਿ ਤੁਸੀਂ ਉਹ ਕੁਐਸਚਨ ਲੈ ਕੇ ਚੱਲ ਰਹੇ ਹੋ ਜਾਂ ਨਹੀਂ ਲੈ ਕੇ ਚੱਲ ਰਹੇ, ਤਾਂ ਕਿ ਆਪਾਂ ਨੂੰ ਇਹ ਵੀ ਕਲੈਰਿਟੀ ਹੋ ਜੇ ਕਿ ਜਿਹੜੇ ਬੱਚੇ ਨੇ, ਜਿਵੇਂ ਮੰਨ ਲਓ ਕਈਆਂ ਦੇ ਅਠਾਸੀ ਬਣ ਰਿਹਾ, ਤਾਂ ਤੁਸੀਂ ਉਹਨਾਂ 'ਚੋਂ ਕੁਐਸਚਨ ਇਨਵੋਲਵਡ ਕਰੇ ਹੋਏ ਨੇ, ਨਹੀਂ ਕਰੇ ਹੋਏ ਨੇ, ਹਨਾ? ਤਾਂ ਆਪਾਂ ਨੂੰ ਉਹਨਾਂ ਚੀਜ਼ਾਂ ਦੀ ਵੀ ਕਲੈਰਿਟੀ ਹੋ ਜਾਊਗੀ ਉਸ ਚੀਜ਼ ਨਾਲ। ਤੇ ਪੇਪਰ ਵਨ ਤੇ ਟੂ ਦੋਨਾਂ ਦੇ ਵਿੱਚ ਇਹਦੇ ਵਿੱਚ ਕੁਐਸਚਨ ਹੋਣਗੇ। ਈਵੀਐਸ ਦੇ ਕੁਐਸਚਨ ਵੀ ਜਿਹੜੇ ਮੈਂ ਵਿੱਚ ਹੀ ਪਾਏ ਨੇ, ਉਹ ਵੀ ਜਿਹੜੇ ਮੈਨੂੰ ਲੱਗੇ, ਤੇ ਆਪਾਂ one by one question discuss ਕਰ ਦਿਆਂਗੇ। ਜਿਵੇਂ ਫਸਟ ਕੁਐਸਚਨ ਹੈ, the concept of zone of proximal development. ਦੇਖੋ, ਇਹ ਤਾਂ ਰਾਜੇ ਕਲੀਅਰ ਕੱਟ ਹੈ, ਸ਼ੋਰ ਸ਼ਾਟ ਹੈ। ਜੇ ਇਸ ਚੀਜ਼ ਤੇ ਵੀ ਕੁਐਸਚਨ ਤੇ ਮਤਲਬ ਨਹੀਂ ਡਿਪਾਰਟਮੈਂਟ ਵੱਲੋਂ ਜਿਹੜਾ ਤੁਹਾਨੂੰ ਗ੍ਰੇਸ ਮਾਰਕਸ ਦਿੱਤੇ ਗਏ, ਤਾਂ ਤਾਂ ਫਿਰ ਆਪਣੀ ਰਿਜ਼ਲਟ ਤੇ ਹੀ ਰਿਟ ਬਣਦੀ ਹੋਊਗੀ। ਫਿਰ ਆਪਾਂ ਰਿਜ਼ਲਟ ਵੀ ਆਪਾਂ ਕਹਿ ਸਕਦੇ ਵੀ ਸਾਡਾ ਰਿਵਾਈਜ਼ ਕੀਤਾ ਜਾਵੇ, ਕਿਉਂਕਿ ਇਹ ਤਾਂ ਆਪਾਂ ਨੂੰ ਵੀ ਪਤਾ ਵੀ ਜ਼ੈਡ ਪੀ ਡੀ ਦਾ ਕਨਸੈਪਟ ਸੀ ਜਿਹੜਾ, ਉਹ ਵਾਈਗੋਟਸਕੀ ਨੇ ਦਿੱਤਾ ਸੀ, ਨਾ ਕਿ ਪਿਆਜੇ ਨੇ ਦਿੱਤਾ ਸੀ। ਤਾਂ ਇਹ ਇੱਕ ਨੰਬਰ ਤਾਂ ਤੁਸੀਂ ਆਪਦਾ ਸ਼ੋਰ ਸ਼ਾਟ ਮੰਨ ਕੇ ਚੱਲੋ। ਤੇ ਮੈਂ ਕਹੂੰਗੀ ਵੀ ਜਿਨ੍ਹਾਂ ਦੇ ਉਨਾਸੀ ਬਣ ਰਹੇ ਆ ਜਾਂ ਫਿਰ ਇਕਾਸੀ ਬਣ ਰਿਹਾ, ਤਾਂ ਤੁਸੀਂ ਬਿਲਕੁਲ ਬੇਫਿਕਰ ਹੋ ਜਾਓ, ਇਹ ਇਹ ਕੁਐਸਚਨ ਤੁਹਾਨੂੰ ਤੁਹਾਡੇ ਨੰਬਰ ਦਵਾ ਦੂਗਾ, ਠੀਕ ਹੈ। ਇੱਥੇ ਚੁਆਤੀਆਂ ਸ਼ਬਦ ਤੋਂ ਕੀ ਭਾਵ ਹੈ? ਦੇਖੋ, ਇਹ ਕੁਐਸਚਨ ਵੀ ਮੇਰੇ ਤੋਂ ਬੱਚੇ ਕਮੈਂਟ ਸੈਕਸ਼ਨ 'ਚ ਵੀ ਮੇਰੇ ਤੋਂ ਪੁੱਛ ਰਹੇ ਸੀਗੇ। ਤਾਂ ਇਹਦੇ 'ਚ ਆਨਸਰ ਚੰਗਿਆੜੀ ਬਣਦਾ ਹੈਗਾ ਚੁਆਤੀਆਂ ਦਾ, ਹਨਾ? ਤਾਂ ਜਿੰਨੇ ਕੁ ਆਪਾਂ ਸੋਰਸਿਸ ਵੀ ਦੇਖਿਆ ਕਿ ਜਿੱਥੇ ਆਪਾਂ ਪੜ੍ਹਿਆ ਸੀਗਾ, ਮਤਲਬ ਬੇਸਿਕਲੀ ਇਹ ਚੰਗਿਆੜੀ, ਦੁਖੀ ਕਰਨਾ, ਇਹ ਉਹ ਇਹ ਉਹ ਇਹਦੇ ਮਤਲਬ ਸਮਾਨਾਰਥਕ ਸ਼ਬਦ ਨੇਗੇ। ਤਾਂ ਉੱਪਰਲਿਆਂ 'ਚੋਂ ਕਿਸੇ 'ਚ ਨਹੀਂ ਬਣਦਾ। ਤਾਂ ਇਸੇ 'ਚ ਨਹੀਂ ਆਪਾਂ ਕਹਿੰਦੇ ਕਿ ਉਹਦੇ ਚੰਗਿਆੜੀ ਜਿਹੀ ਲਾ ਕੇ ਚਲਾ ਗਿਆ, ਮਤਲਬ ਉਹਨੂੰ ਦੁਖੀ ਕਰਕੇ ਚਲਾ ਗਿਆ। ਤਾਂ ਇਹਦਾ ਆਨਸਰ ਫੋਰਥ ਬਣਦਾ ਹੈਗਾ। ਤਾਂ ਇਸ ਕੁਐਸਚਨ ਤੇ ਵੀ ਜਿਹੜੀ ਗ੍ਰੇਸ ਹੈਗੀ ਪੰਜਾਬੀ ਦੇ ਵਿੱਚੋਂ ਬਣਦੀ ਹੀ ਬਣਦੀ ਹੈਗੀ। ਇਸ ਚੀਜ਼ ਤੇ ਵੀ, ਮਤਲਬ ਇਹ 'ਤੇ ਵੀ ਡਿਪਾਰਟਮੈਂਟ ਨੂੰ ਸੋਚਣਾ ਹੀ ਚਾਹੀਦਾ ਇਸ ਕੁਐਸਚਨ ਤੇ। ਸਾਂਗਾਂ ਸਹਿੰਦਿਆਂ ਜਿੰਦ ਲੁਟਛਾਂਦਿਆਂ ਨੂੰ ਕਾਵਿ ਟੋਟੇ ਵਿੱਚ ਸਾਂਗਾਂ ਤੋਂ ਕੀ ਭਾਵ ਹੈ? ਤਾਂ ਇਸ ਕੁਐਸਚਨ ਦੇ ਵਿੱਚ ਸੰਗ ਸ਼ਰਮ, ਜਿਹੜਾ ਕਿ ਕਈ ਅਕੈਡਮੀਜ਼ ਵੱਲੋਂ ਕਿਹਾ ਜਾ ਰਿਹਾ ਕਿ ਇਸ ਦਾ ਆਨਸਰ ਬਰਛੇ ਨਹੀਂ ਆਊਗਾ, ਸੰਗ ਸ਼ਰਮ ਆਊਗਾ, ਬਟ ਮੈਂ ਨਹੀਂ ਮੰਨਦੀ। ਇਹ ਕੁਐਸਚਨ ਦੇ ਵਿੱਚ ਆਨਸਰ ਬਰਛੇ ਹੀ ਆਊਗਾ, ਕਿਉਂਕਿ ਜੇ ਤੁਸੀਂ ਇਸ ਨੂੰ ਧਿਆਨ ਨਾਲ ਦੇਖੋ ਤਾਂ ਸਹਿੰਦਿਆਂ, ਸਾਂਗਾਂ ਸਹਿੰਦਿਆਂ ਜਿੰਦ ਲੁੜਛਾਉਂਦਿਆਂ, ਤਾਂ ਇਹ ਕਿਤੇ ਨਾ ਕਿਤੇ ਆਪਣੀ ਰਿਲੀਜਨ ਨਾਲ, ਸਿੱਖ ਰਿਲੀਜਨ ਨਾਲ ਆਪਣੀਆਂ ਜਿਹੜੀਆਂ ਕੁਰਬਾਨੀਆਂ, ਉਹਨਾਂ ਚੀਜ਼ਾਂ ਨੂੰ ਡੈਡੀਕੇਟ ਕਰ ਰਹੀ ਹੈ ਇਹ ਲਾਈਨ। ਤਾਂ ਬਰਛੇ ਸਹਿੰਦਿਆਂ ਇੱਥੇ ਜਿਹੜੀ ਲਾਈਨ ਹੈ ਉਹ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਇਮੋਸ਼ਨਲੀ ਕਨੈਕਟ ਕਰ ਰਹੀ ਹੈ ਐਸ ਕੰਪੇਅਰ ਟੂ ਸੰਗ ਸ਼ਰਮ ਸਹਿੰਦਿਆਂ।
ਤੇ ਇਹਦਾ ਆਨਸਰ ਵਨ ਹੀ ਆਊਗਾ। ਮੈਨੂੰ ਨਹੀਂ ਲੱਗਦਾ ਇਸ ਨੰਬਰ ਤੇ ਆਪਾਂ ਨੂੰ ਜਿਹੜੀ ਗ੍ਰੇਸ ਹੈਗੀ ਉਹ ਮਿਲੂਗੀ ਜਾਂ ਆਪਣੀ ਆਬਜੈਕਸ਼ਨ ਇਹ ਕਾਊਂਟ ਹੋਊਗੀ। The theory of transformational generative grammar, ਇਹ ਦੇਖੋ, ਆਪਾਂ ਨੂੰ ਵੀ ਪਤਾ ਹੈ ਵੀ ਜਨਰੇਟਿਵ ਗ੍ਰਾਮਰ ਦਾ ਕਨਸੈਪਟ ਸੀ ਜਿਹੜਾ ਉਹ ਚੋਮਸਕੀ ਨੇ ਦਿੱਤਾ ਸੀਗਾ, ਹਨਾ? ਤਾਂ ਇਹਦੇ 'ਚ ਉਹਨਾਂ ਨੇ ਆਨਸਰ ਨੀਦਰ ਵਨ ਤੇ ਟੂ ਦਿੱਤਾ। ਇਹ ਤਾਂ ਬਿਲਕੁਲ ਹੀ ਗਲਤ ਹੈ। ਇਹਦੇ 'ਚ ਆਨਸਰ ਬੋਥ ਵਨ ਐਂਡ ਟੂ ਆਊਗਾ, ਹਨਾ? ਹਾਂ, ਹੋ ਸਕਦਾ ਉਹ ਥੋੜਾ ਹੋਰ ਡੀਪ ਚਲੇ ਜਾਣ ਵੀ Chomsky aspect of theory of syntax ਆਊਗਾ ਜਾਂ ਸਿੰਟੈਕਟਿਕ ਸਟਰਕਚਰ, ਹਨਾ? ਹੋ ਸਕਦਾ ਉਹਦੀ ਥਿਊਰੀ ਦਾ ਇੱਕ ਪਾਰਟਿਕੂਲਰ ਨੇਮ ਹੋਵੇ, ਤਾਂ ਉਹ ਉਹਦੇ 'ਚ ਆਪਾਂ ਕੁਛ ਨਹੀਂ ਕਹਿ ਸਕਦੇ। ਬਟ ਨੀਦਰ ਵਾਲਾ ਤਾਂ ਬਣਦਾ ਹੀ ਨਹੀਂ ਜੋ ਉਹਨਾਂ ਨੇ ਦਿੱਤਾ ਗਾ, ਉਹ ਤਾਂ ਮਤਲਬ ਬਣਦਾ ਹੀ ਨਹੀਂ। ਤਾਂ ਗ੍ਰੇਸ ਇੱਥੇ ਵੀ ਤੁਹਾਡੀ ਬਣਦੀ ਆ ਇੱਕ number the. Which activity would best develop a student's reasoning skills in geometry? ਇਹ ਮੈਥ ਦਾ ਕੁਐਸਚਨ ਹੈਗਾ। ਇਹ 'ਚ ਉਹਨਾਂ ਨੇ ਮੈਮੋਰਾਈਜ਼ਿੰਗ ਜਿਓਮੈਟ੍ਰਿਕ ਫਾਰਮੂਲੇਜ਼ ਇਹ ਦਿੱਤਾ। ਦੇਖੋ, ਰੀਜ਼ਨਿੰਗ ਸਕਿੱਲ ਦੀ ਗੱਲ ਹੋ ਰਹੀ ਆ ਰਾਜੇ, ਤਾਂ ਰੀਜ਼ਨਿੰਗ ਸਕਿੱਲ ਦੇ ਵਿੱਚ ਆਪਾਂ ਮੈਮਰੀ ਕਿਉਂ ਲੈ ਕੇ ਆਵਾਂਗੇ? ਆਪਾਂ ਕਿਉਂ ਰੱਟੇ ਲਵਾਵਾਂਗੇ ਜਵਾਕਾਂ ਨੂੰ? ਤਾਂ ਇਹਦੇ 'ਚ ਇਹ ਆਨਸਰ ਨਹੀਂ ਆਉਂਦਾ, ਇਹ ਬਿਲਕੁਲ ਗਲਤ ਹੈਗਾ। ਇਹਦੇ 'ਚ justifying why two triangles are congruent using geometric postulates, ਉਹਨਾਂ ਨੂੰ ਆਪਾਂ ਪ੍ਰੈਕਟੀਕਲ ਕਰਵਾਵਾਂਗੇ ਤਾਂ ਕਿ ਉਹਨਾਂ ਦੀ ਰੀਜ਼ਨਿੰਗ ਸਕਿੱਲ ਹੈ ਜਿਹੜੀ ਉਹ ਡਿਵੈਲਪ ਹੋਵੇ। ਤਾਂ ਇਹ ਤਾਂ ਸ਼ੋਰ ਸ਼ਾਟ ਹੀ ਹੈ, ਇਹ 'ਚ ਮੈਮੋਰਾਈਜ਼ਿੰਗ ਵਾਲਾ ਨਹੀਂ ਆਊਗਾ ਕੁਐਸਚਨ, ਨਹੀਂ ਆਊਗਾ ਆਨਸਰ, ਠੀਕ ਹੈ। ਬਾਕੀ ਰਾਜੇ, ਮੈਂ ਪਿਛਲੀ ਵੀਡੀਓ 'ਚ ਵੀ ਜਿਵੇਂ ਤੁਹਾਨੂੰ ਕਿਹਾਗਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡਾ ਰਿਜ਼ਲਟ ਜਿਹੜਾ ਉਹ ਟਾਈਮ ਨਾਲ ਆਵੇ, ਹਨਾ, ਤਾਂ ਮੈਂ ਮੇਲ ਜਿਹੜੀ ਪਿਛਲੀ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਮੈਂਸ਼ਨ ਕੀਤੀ ਹੋਈ ਹੈ, ਤੁਸੀਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਵੀ ਉਹ ਮੇਲ ਚੈੱਕ ਕਰ ਸਕਦੇ ਹੋ। ਤਾਂ ਮੇਲਸ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਕਰੋ ਤਾਂ ਕਿ ਵਿਭਾਗ ਤੇ ਥੋੜ੍ਹਾ ਜਿਹਾ ਪ੍ਰੈਸ਼ਰ ਬਣੇ ਤੇ ਆਪਣਾ ਰਿਜ਼ਲਟ ਹੈ ਜਿਹੜਾ ਉਹ ਜਲਦੀ ਆਵੇ। ਨੈਕਸਟ ਹੈਗਾ, the objective of a scheme launched by central government in nineteen seventy-five was improvement in nutrition and health of our children. The scheme was I C D S. ਤਾਂ ਇਹਦੀ ਫੁੱਲ ਫਾਰਮ ਪੁੱਛੀ ਆ, ਤਾਂ ਉਹਨਾਂ ਨੇ ਆਨਸਰ ਦਿੱਤਾ ਗਿਆ ਚ ਸੀ, ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਰਵਿਸਿਜ਼। ਤਾਂ ਦੇਖੋ, ਉਹਦਾ ਆਨਸਰ ਤਾਂ ਵੈਸੇ ਕੁਐਸਚਨ 'ਚ ਹੀ ਪਿਆ, ਸਕੀਮ ਪੁੱਛੀ ਆ, ਤਾਂ ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ ਹੀ ਇਹਦੀ ਫੁੱਲ ਫਾਰਮ ਹੈਗੀ। ਤਾਂ ਇਹਦਾ ਆਨਸਰ ਟੂ ਆਊਗਾ, ਸੈਕਿੰਡ ਆਊਗਾ ਮੇਰੇ ਅਕੋਰਡਿੰਗ, ਠੀਕ ਹੈ। ਬਾਕੀ ਤੁਸੀਂ ਜੇ ਕਿਤੋਂ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਹਦਾ ਕੁਝ ਪ੍ਰੂਫ ਮਿਲਿਆ, ਤਾਂ ਤੁਸੀਂ ਮੇਰੇ ਨਾਲ ਜ਼ਰੂਰ ਸ਼ੇਅਰ ਕਰ ਸਕਦੇ ਹੋ ਕਮੈਂਟ ਸੈਕਸ਼ਨ 'ਚ। ਨੈਕਸਟ ਆ ਗਿਆ, the following food sources contain iron that is essential for the formation of hemoglobin. Hemoglobin ਦੇ ਲਈ ਵੀ ਜਿਹੜਾ ਆਪਣਾ ਖੂਨ ਬਣਾਉਣ 'ਚ ਹੈਲਪ ਕਰਦੇ, E V S ਦਾ ਕੁਐਸਚਨ ਹੈ ਇਹ। Pulses, nuts, beans and apples, milk, egg, fish and green vegetables, ਹਨਾ? ਤਾਂ ਗ੍ਰੀਨ ਵੈਜੀਟੇਬਲਸ ਕਿਹੜਾ ਆਇਰਨ ਨਹੀਂ ਹੁੰਦਾ? ਪਾਲਕ ਦੀ ਸਬਜ਼ੀ, ਸਾਗ ਆਪਾਂ ਖਾਂਦੇ ਆ ਜਿਹੜਾ, ਹਨਾ? ਤਾਂ ਇਹਦੇ ਇਹ ਕੰਟਰਾਡਿਕਟਰੀ ਕੁਐਸਚਨ ਹੈ, ਇਹ 'ਚ ਵਨ ਤੇ ਟੂ ਦੋਨੋਂ ਹੀ ਰਾਈਟ ਆਨਸਰ ਬਣਦੇ ਨੇਗੇ। ਤੁਸੀਂ ਚਾਹੇ ਨੈਟ ਤੋਂ ਕਿਤੋਂ ਵੀ ਸੋਰਸ ਇਹਦੇ ਸਰਚ ਕਰ ਲਿਓ ਆਇਰਨ ਦੇ, ਤਾਂ ਇਹ ਮੈਂਸ਼ਨਡ ਹੀ ਹੋਣਗੇ, ਨੜਿੰਨਵੇਂ ਪਰਸੈਂਟ ਮੈਂਸ਼ਨਡ ਹੋਣਗੇ। ਤਾਂ ਇਹ ਆਬਜੈਕਸ਼ਨੇਬਲ ਹੀ ਕੁਐਸਚਨ ਹੈਗਾ, ਇਹਦੇ ਚੋਂ ਵੀ ਗ੍ਰੇਸ ਬਣਦੀ ਹੈਗੀ।
The solid waste disposal become a global issue over past decades. Correct the statement in regard to this. ਦੇਖੋ, ਇਹ 'ਚ ਕਹਿ ਰਿਹਾ ਵੀ ਜਿਹੜਾ ਵੇਸਟ ਡਿਸਪੋਜ਼ਲ ਆ, ਉਹ ਇੱਕ ਬਹੁਤ ਵੱਡਾ ਇਸ਼ੂ ਬਣ ਗਿਆ ਹੈਗਾ, ਉਹਦਾ ਰੀਜ਼ਨ ਕੀ ਆ ਕਹਿੰਦੇ, ਸਹੀ ਕਰੈਕਟ ਸਟੇਟਮੈਂਟ। ਉਹਨਾਂ ਨੇ ਆਨਸਰ ਦਿੱਤਾ highly combustible trash like plastic can be incinerated। ਤਾਂ ਇਹ ਸਹੀ ਆ। ਤਾਂ ਉਹਨਾਂ ਨੇ ਇਸ਼ੂ ਪੁੱਛਿਆ ਵੀ ਕਿਹੜੇ ਇਸ਼ੂ ਕਰਕੇ, ਕਿਉਂਕਿ ਪਲਾਸਟਿਕ ਦਾ ਯੂਜ਼ ਜ਼ਿਆਦਾ ਹੋ ਰਿਹਾ ਹੈਗਾ, ਹਨਾ। ਪਲਾਸਟਿਕ ਨੂੰ ਜੇ ਆਪਾਂ ਜਲਾ ਵੀ ਰਹੇ ਹਾਂ ਤਾਂ ਉਹ ਚੀਜ਼ਾਂ ਵੀ ਆਪਣੀ ਮੱਚਦੀ ਨਹੀਂ, ਉਹ ਸੜਦੀ ਨਹੀਂ ਹੈਗੀ, ਬਾਇਓਡੀਗ੍ਰੇਡੇਬਲ ਨਹੀਂ ਹੈਗਾ ਉਹ। ਤਾਂ ਇਹਦਾ ਇੱਕ ਸੌ ਚਾਲੀ ਦਾ ਮੈਨੂੰ ਲੱਗਦਾ ਇਹ ਆਨਸਰ ਹੀ ਸਹੀ ਆਊਗਾ, ਇਹ 'ਚ ਸੀ ਨਹੀਂ ਬਣੂਗਾ। ਤਾਂ ਇਹਦੇ ਵਿੱਚ ਨਹੀਂ ਗ੍ਰੇਸ ਬਣਦੀ, ਮੇਰੇ ਅਕੋਰਡਿੰਗ ਨਹੀਂ ਗ੍ਰੇਸ ਬਣਦੀ ਇਸ ਕੁਐਸਚਨ ਦੀ। Deforestation leads to erosion and erosion leads to loss of life ਔਰ ਉਹਦੇ ਨਾਲ ਕਹਿੰਦੇ ਕਹਿੰਦੇ ਡੀਫੋਰੈਸਟੇਸ਼ਨ ਨਾਲ ਇਰੋਜ਼ਨ ਹੁੰਦਾ। ਇਰੋਜ਼ਨ ਮਤਲਬ ਜਿਹੜੀ ਧਰਤੀ ਉਹ ਆਪਣੀ ਜਗ੍ਹਾ ਤੋਂ ਹਿਲ ਜਾਂਦੀ ਹੈ, ਤਾਂ ਇਰੋਜ਼ਨ ਨਾਲ ਆਪਣੀ ਜ਼ਿੰਦਗੀ ਖਤਰੇ 'ਚ ਆਉਂਦੀ ਹੈ, ਜਾਂ ਫਿਰ ਕੀ ਹੁੰਦਾ ਹੈਗਾ, Pedogenesis, weathering, desertification, floods and earthquake। ਤਾਂ ਇਹ 'ਚ ਫੋਰਥ ਆਨਸਰ ਹੀ ਸਹੀ ਆਊਗਾ, ਫਲੱਡਸ ਐਂਡ ਅਰਥਕੁਇਕਸ। ਇਹ ਵੀ ਸਹੀ ਦਿੱਤਾ ਗਿਆ, ਇਹਦੇ ਤੇ ਵੀ ਓਬਜੈਕਸ਼ਨ ਨਹੀਂ ਬਣਦੀ। ਕੁਛ ਕੁ ਅਕੈਡਮੀਜ਼ ਕਹਿ ਰਹੀਆਂ ਨੇ, ਤਾਂ ਉਹਨਾਂ ਨੇ ਪੁੱਛਿਆ ਵੀ ਉਹਦਾ ਉਹਦਾ ਉਹਦੇ ਨਾਲ ਕੀ ਹੁੰਦਾ, ਇਹ ਨਹੀਂ ਪੁੱਛਿਆ ਵੀ ਉਹ ਹੁੰਦਾ ਕਿਉਂ ਆ। ਇਹ ਤੋਂ ਇਹ ਨਹੀਂ ਲਾਇਆ ਜਾ ਸਕਦਾ ਇਹ ਤੋਂ ਕਿ ਉਹ ਅਕੈਡਮੀਜ਼ ਇਹ ਕਹਿ ਰਹੀਆਂ ਨੇ ਕੁਛ ਕੁ ਵੀ ਇਹ ਉਹਦੇ ਕਰਕੇ ਹੁੰਦਾ। ਨੋ, ਉਹਦਾ ਰੀਜ਼ਨ ਕੀ ਆ? ਤਾਂ ਉਹਦੇ ਨਾਲ ਜਦੋਂ ਅਰਥਕੁਇਕ ਆਉਂਦਾ ਤਾਂ ਉਦੋਂ ਇਰੋਜ਼ਨ ਵੀ ਹੁੰਦਾ ਕਿਤੇ ਨਾ ਕਿਤੇ। ਡੀਫੋਰੈਸਟੇਸ਼ਨ ਕਰਕੇ ਜਦੋਂ ਮਿੱਟੀ ਆਪਣੀ ਜਗ੍ਹਾ ਤੋਂ ਹਿਲਦੀ ਹੈਗੀ, ਤਾਂ ਉਹ ਅਰਥਕੁਇਕ ਅਤੇ ਫਲੱਡ ਦਾ ਵੀ ਰੀਜ਼ਨ ਬਣਦੀ ਹੈਗੀ, ਕਿਉਂਕਿ ਜੇਕਰ ਰਾਜੇ ਪਲਾਂਟਸ ਲੱਗੇ ਹੋਏ ਨੇ ਤਾਂ ਉਹ ਪਾਣੀ ਨੂੰ ਹੋਲਡ ਕਰਕੇ ਰੱਖਣ 'ਚ ਹੈਲਪ ਕਰਦੇ ਆ, ਬਟ ਜੇ ਪਲਾਂਟਸ ਹੀ ਕੱਟ ਰਹੇ ਆ ਆਪਾਂ ਤਾਂ ਫਲੱਡ ਤਾਂ ਆਊਗਾ ਹੀ ਨਾ। ਤਾਂ ਇਹਦਾ ਆਨਸਰ ਇੱਕ ਸੌ ਉਣਤਾਲੀ ਦਾ ਫੋਰਥ ਆਊਗਾ। The roots are of two types, like tap roots and fibrous roots. Which one of the following has fibrous roots? ਤਾਂ fibrous roots ਇਹ 'ਚ ਇਹ 'ਚ ਆਨਸਰ 'ਚ ਮੇਬੀ ਹਾਂ ਇਹ ਆਬਜੈਕਸ਼ਨੇਬਲ ਹੈ। ਇਹ 'ਚ ਬਨਾਨਾ ਤੇ ਬੀਨਸ ਦੋਨੋਂ ਆਨਸਰ ਬਣਦੇ ਨੇਗੇ, ਤਾਂ ਇਹ ਵੀ ਆਬਜੈਕਸ਼ਨੇਬਲ ਹੀ ਆ ਕੁਐਸਚਨਸ, ਠੀਕ ਹੈ। ਤਾਂ ਰਾਜੇ ਇਹ ਸੀਗੇ ਕੁਐਸਚਨਸ ਜਿਹੜੇ ਮੈਨੂੰ ਲੱਗੇ ਸੀਗੇ ਵੀ ਜਿੰਨਾ ਚੋਂ ਮੈਂ ਤੁਹਾਨੂੰ ਵੀ ਪਤਾ ਲੱਗ ਗਿਆ ਵੀ ਹੁਣ ਤੁਹਾਨੂੰ ਕਲੈਰਿਟੀ ਹੋ ਗਈ ਵੀ ਕਿੰਨੇ ਕੁਐਸਚਨ ਬਣ ਰਹੇ ਆ ਇਹਦੇ ਚੋਂ। ਤੁਸੀਂ ਵੀਡੀਓ ਦੇਖ ਕੇ ਕਾਊਂਟ ਕਰ ਸਕਦੇ ਹੋਗੇ ਤੇ ਤੁਹਾਡੇ ਉਸ ਅਕੋਰਡਿੰਗ ਕਿੰਨੇ ਨੰਬਰ ਬਣ ਰਹੇ ਨੇ। ਜਿਨ੍ਹਾਂ ਤੇ ਆਪਾਂ ਸ਼ੋਰ ਸ਼ਾਟ ਮੈਂ ਕਿਹਾ ਗਾ ਜਿਹੜੇ ਤੁਹਾਨੂੰ ਮਿਲਣਗੇ, ਤੁਸੀਂ ਸਿਰਫ ਉਹੀ ਕਾਊਂਟ ਕਰਿਓ, ਦੂਜੇ ਨਾ ਕਾਊਂਟ ਕਰਿਓ। ਦੂਜੇ ਤੁਸੀਂ ਆਪਣੀ ਲੱਕ ਲਈ ਰੱਖ ਲਓ ਕਿ ਤੁਹਾਡੀ ਕਿਸਮਤ ਤੁਹਾਨੂੰ ਉਸ ਤੋਂ ਉੱਤੇ ਕਿੰਨੇ ਲੈ ਕੇ ਜਾਂਦੀ ਹੈਗੀ, ਹੈ ਨਾ। ਬਾਕੀ ਮੇਰੇ ਵੱਲੋਂ ਇਹ ਰਾਜੇ ਮੇਰੀ ਦੇਖੋ ਹਰ ਇੱਕ ਦੀ ਆਪਦੀ ਆਪਦੀ ਸਮਝ ਹੁੰਦੀ ਹੈ, ਕੁਛ ਕੁ ਨੇ ਤੁਹਾਨੂੰ ਕੁਛ ਦੱਸਿਆ, ਤਾਂ ਮੇਰੇ ਵੱਲੋਂ ਇਹ ਦੱਸੇ ਗਏ ਨੇਗੇ। ਮੈਂ ਬਹੁਤ ਹੀ ਸੋਚ ਸਮਝ ਕੇ ਜਿਹੜੇ ਇਹ ਕੁਐਸਚਨਸ ਦੇ ਆਨਸਰ ਨੇਗੇ ਤੁਹਾਨੂੰ ਦਿੱਤੇ ਨੇਗੇ, ਹੈ ਨਾ। ਬਾਕੀ ਸਟਿਲ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਓਪੀਨੀਅਨ ਕੁਛ ਹੋਰ ਹੈ ਤਾਂ ਤੁਸੀਂ ਮੇਰੇ ਨਾਲ ਕਮੈਂਟ ਸੈਕਸ਼ਨ 'ਚ ਸ਼ੇਅਰ ਕਰ ਸਕਦੇ ਹੋਗੇ। ਬਾਕੀ ਰਿਜ਼ਲਟ 'ਤੇ ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੀ ਹਾਂ ਕਿ ਜੇਕਰ ਤੁਸੀਂ ਚਾਹੁੰਦੇ ਹੋ ਰਾਜੇ ਤੁਹਾਡਾ ਰਿਜ਼ਲਟ ਜਲਦੀ ਆਵੇ, ਦੇਖੋ ਹੁਣ ਉਹ ਅਠਾਈ ਤੋਂ ਤੀਹ ਕਹਿ ਰਹੇ ਨੇ, ਅਠਾਈ ਤੋਂ ਤੀਹ ਜਨਵਰੀ, ਤਾਂ ਆਪਾਂ ਇਹ ਨਾ ਹੋਵੇ ਕਿ ਰਿਜ਼ਲਟ ਆਪਣਾ ਫਰਵਰੀ ਤੱਕ ਚਲਾ ਜਾਵੇ ਜਾਂ ਲਮਕਾਇਆ ਹੀ ਜਾਵੇ। ਤਾਂ ਉਸ ਤੋਂ ਬੈਟਰ ਹੈ ਕਿ ਤੁਸੀਂ ਥੋੜ੍ਹਾ ਜਿਹਾ ਯੂਨੀਅਨ ਦਾ ਸਾਥ ਦਿਓ, ਬਾਕੀ ਡਿਪਾਰਟਮੈਂਟਸ ਕਾਲਸ ਕਰੋ, ਮੇਲਸ ਕਰੋ, ਅਸੀਂ ਵੀ ਰੈਗੂਲਰ ਕਰ ਰਹੇ ਹਾਂ ਉਹਨਾਂ ਨੂੰ, ਤਾਂ ਹੀ ਆਪਣਾ ਜਿਹੜਾ ਹੱਲ ਹੈ ਉਹ ਹੋ ਸਕਦਾ ਹੈਗਾ, ਤਾਂ ਹੀ ਉਹਨਾਂ 'ਤੇ ਪ੍ਰੈਸ਼ਰ ਹੈ ਜਿਹੜਾ ਉਹ ਰੇਜ਼ ਹੋਊਗਾ। ਬਾਕੀ ਜੇਕਰ ਸਾਨੂੰ ਕੋਈ ਹੋਰ ਲੇਟੈਸਟ ਅਪਡੇਟ ਇਸ ਦੇ ਰਿਗਾਰਡਿੰਗ ਮਿਲੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ 'ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਹਰ ਲੇਟੈਸਟ ਅਪਡੇਟ ਜਿਹੜੀ ਉਹ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀ ਰਹੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।